ਮੇਰਾ ਪਹਿਲਾ ਪਿਆਰ ਸ਼ੁਰੂ ਹੁੰਦਾ ਏ ਮੇਰੀ ਨੌਵੀਂ ਕਲਾਸ ਤੋਂ। ਮੈਂ ਨੌਵੀਂ ਕਲਾਸ ਵਿੱਚ ਉਸ ਕੁੜੀ ਨੂੰ ਪਸੰਦ ਕਰਨ ਲੱਗ ਗਿਆ, ਜੋ ਕੱਚੀ ਤੋਂ ਲੈ ਕੇ ਹੁਣ ਤੱਕ ਮੇਰੇ ਨਾਲ ਪੜ੍ਹਦੀ ਆ ਰਹੀ ਸੀ। ਮੈਂ ਉਸ ਨੂੰ ਦਿਲ ਤੋਂ ਮੁਹੱਬਤ ਕਰਨ ਲੱਗਾ ਸੀ। ਮੈਂ ਕਦੇ ਉਹਦੇ ਸਾਹਮਣੇ ਖੜ੍ਹ ਕੇ ਨਹੀਂ ਬੋਲਿਆ ਕਿ ਮੈਂ ਤੈਨੂੰ ਪਿਆਰ ਕਰਦਾ ਜਾਂ ਕੁਝ ਹੋਰ। ਮੈਂ ਸਾਰੀ ਗੱਲ ਤੁਹਾਨੂੰ ਸ਼ੋਰਟ 'ਚ ਦੱਸਦਾ। ਫਿਰ ਉਸ ਤੋਂ ਬਾਅਦ ਮੇਰੀ ਇਹ ਗੱਲ ਕੁਝ ਸ਼ਰਾਰਤੀ ਕੁੜੀਆਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਉਸਨੂੰ ਮੇਰਾ ਅਤੇ ਉਹਦਾ ਨਾਮ ਲੈ ਕੇ ਛੇੜਨਾ ਸ਼ੁਰੂ ਕਰ ਦਿੱਤਾ। ਮੈਨੂੰ ਅਤੇ ਉਹਨੂੰ ਬਹੁਤ ਸ਼ਰਮ ਜਿਹੀ ਆਉਂਦੀ। ਉਸ ਤੋਂ 10ਵੀਂ ਕਲਾਸ ਦੇ ਪੇਪਰ ਹੋਣ ਲੱਗ ਪਏ ਅਤੇ ਉਸਨੂੰ ਜਿਹੜੇ ਮੁੰਡੇ ਤੰਗ ਕਰਦੇ ਸੀ, ਉਹ ਮੈਂ ਸਾਰੇ ਸੁਧਾਰ ਦਿੱਤੇ ਸੀ ਅਤੇ ਕੁਝ ਕੁ ਪਿਆਰ ਨਾਲ ਸਮਝ ਗਏ ਸੀ। ਉਸਨੂੰ ਇਹ ਗੱਲ ਬਹੁਤ ਬੁਰੀ ਲੱਗੀ ਅਤੇ ਮੈਨੂੰ ਗਾਲ੍ਹਾਂ ਕੱਢਣ ਲੱਗ ਗਈ ਸਕੂਲ ਵਿੱਚ ਆ ਕੇ, ਕਿਉਂਕਿ ਜਿਸ ਜਗ੍ਹਾ 'ਤੇ ਮੁੰਡੇ ਨੂੰ ਘੇਰਿਆ ਸੀ, ਉਸ ਜਗ੍ਹਾ ਤੋਂ ਲੰਘ ਕੇ ਆਈ ਸੀ। ਮੈਨੂੰ ਕਦੇ ਵੀ ਉਸਦੀ ਗੱਲ ਦਾ ਬੁਰਾ ਨਹੀਂ ਲੱਗਾ, ਕਿਉਂਕਿ ਉਸਨੂੰ ਪਿਆਰ ਹੀ ਇੰਨਾ ਕਰਦਾ ਸੀ। ਇੱਕ ਦਿਨ ਮੈਂ ਡਰਦਾ ਡਰਾਉਂਦਾ ਉਹਨਾਂ ਦੇ ਘਰ ਚਲਾ ਗਿਆ ਅਤੇ ਉਹ ਇਕੱਲੀ ਸੀ ਘਰ, ਅਤੇ ਮੈਂ ਉਸਨੂੰ ਕਿਹਾ ਮੈਂ ਤੈਨੂੰ ਪਿਆਰ ਕਰਦਾ, ਅਤੇ ਉਹ ਕਹਿਣ ਲੱਗੀ ਕਿ ਮੈਂ ਇਹੋ ਜਿਹੇ ਕੰਮ ਨਹੀਂ ਕਰਨੇ ਅਤੇ ਮੈਂ ਮੇਰੇ ਮੰਮੀ ਡੈਡੀ ਦੀ ਇੱਜ਼ਤ ਨਹੀਂ ਰੋਲਣਾ ਚਾਹੁੰਦੀ। ਮੈਂ ਉਸਨੂੰ ਕਈ ਵਾਰ ਪੁੱਛਿਆ ਤਾਂ ਉਸਦਾ ਇਹੀ ਜਵਾਬ ਆਇਆ। ਮੈਂ ਅੱਕ ਚੁੱਕਿਆ ਸੀ ਇਹ ਗੱਲਾਂ ਸੁਣ ਸੁਣ ਕੇ। ਅੰਤ ਮੈਂ ਉਸਦਾ ਖਹਿੜਾ ਛੱਡ ਦਿੱਤਾ। ਉਸ ਤੋਂ ਬਾਅਦ ਮੈਂ ਆਪਣੀ ਪੜ੍ਹਾਈ ਕਰਨ ਲਈ ਪਟਿਆਲੇ ਚਲਿਆ ਗਿਆ ਅਤੇ ਉੱਥੇ ਵੀ ਮੈਨੂੰ ਕਈ ਕੁੜੀਆਂ ਮਿਲੀਆਂ। ਅੰਤ ਮੁੱਕਦੀ ਗੱਲ ਇਹ ਕਿ ਉਸ ਤੋਂ ਬਾਅਦ ਹੁਣ ਤੱਕ ਜਿੰਨੀਆਂ ਵੀ ਕੁੜੀਆਂ ਮੇਰੀ ਲਾਈਫ ਦੇ ਵਿੱਚ ਆਈਆਂ, ਮੈਨੂੰ ਸਾਰੀਆਂ ਕੁੜੀਆਂ ਦੇ ਵਿੱਚੋਂ ਮੇਰੇ ਪਹਿਲੇ ਪਿਆਰ ਦਾ ਭੁਲੇਖਾ ਪੈਂਦਾ ਸੀ, ਕਿਉਂਕਿ ਉਸਨੂੰ ਮੈਂ ਦਿਲੋਂ ਜਾਨ ਤੋਂ ਪਿਆਰ ਕੀਤਾ ਸੀ, ਪਰ ਉਸਨੇ ਨਹੀਂ ਕੀਤਾ। ਮੈਂ ਤੁਹਾਨੂੰ ਇਹੀ ਗੱਲ ਕਹਿਣੀ ਚਾਹੁੰਦਾ, ਪਿਆਰ ਉੱਥੇ ਕਰੋ ਜਿੱਥੇ ਤੁਹਾਡੀ ਅਤੇ ਤੁਹਾਡੇ ਪਿਆਰ ਦੀ ਕਦਰ ਹੋਵੇ।